ਕੁਝ ਦਿਨ ਪਹਿਲਾਂ ਸੁਖਪ੍ਰੀਤ ਸਿੰਘ ਵਾਸੀ ਪਿੰਡ ਰਜਿੰਦਰਗੜ੍ਹ, ਥਾਣਾ ਬਡਾਲੀ ਆਲਾ ਸਿੰਘ ਨੇ ਥਾਣੇ ਆ ਕੇ ਇਤਲਾਹ ਦਰਜ ਕਰਾਈ ਸੀ ਕਿ ਉਸ ਦੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਹਨ, ਜਿਸ ਦੀ ਜਾਂਚ ਦੌਰਾਨ ਉਸ ਦੇ ਪਿਤਾ ਬਲਜਿੰਦਰ ਸਿੰਘ ਦੀ ਡੈੱਡ ਬੋਡੀ ਭਾਖੜਾ ਨਹਿਰ ਗੰਨਾ ਖੇੜੀ, ਜ਼ਿਲ੍ਹਾ ਪਟਿਆਲਾ ਤੋਂ ਮਿਲੀ ਸੀ ਤੇ ਉਸ ਦੀ ਸ਼ੱਕੀ ਮਾਮਲਾ ਹੋਣ ਕਰਕੇ ਪੋਸਟਮਾਰਟਮ ਕਰਵਾਇਆ ਗਿਆ ਸੀ ਤੇ ਜਾਂਚ ਕੀਤੀ ਜਾ ਰਹੀ ਸੀ।
ਸਰ, ਕੀ ਰੰਜਿਸ਼ ਸੀ ਕੋਈ ਜਿਹੜਾ ਕਤਲ ਕਰਨ ਦਾ ਪਲਾਨ?
ਹਾਂਜੀ, ਕੱਲ ਬਲਜਿੰਦਰ ਸਿੰਘ ਦੀ ਬੇਟੀ ਐਨਪ੍ਰੀਤ ਨੇ SHO Badali ਪਾਸ ਆਪਣਾ ਬਿਆਨ ਦਰਜ ਕਰਾਇਆ। ਉਹਨੇ ਦੱਸਿਆ ਕਿ ਉਸਦੇ ਪਿਤਾ ਦਾ ਤੇ ਉਸਦੇ ਭਰਾ ਸੁਖਪ੍ਰੀਤ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ ਜਾਂ ਉਸਦੇ ਭਰਾ ਸੁਖਪ੍ਰੀਤ ਸਿੰਘ ਨੇ ਹੀ ਉਸਦੇ ਪਿਤਾ ਦਾ ਕਤਲ ਕੀਤਾ ਹੈ ਜੀ।
ਕਿਸ ਨਾਲ ਮਾਰਿਆ ਲੱਗਦਾ ਹੈਗਾ ਜੀ? ਕਿਵੇਂ ਉਹਦੀ ਆਤਮ ਹੱਤਿਆ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਫਤੀਸ਼ ਮੁਤਾਬਕ ਸੁਖਪ੍ਰੀਤ ਸਿੰਘ ਨੇ ਆਪਣੇ ਪਿਤਾ ਨੂੰ ਉਹਦੀਆਂ ਬਾਹਾਂ ਵਗੈਰਾ ਬੰਨ੍ਹ ਕੇ ਕਾਰ ਵਿੱਚ ਲਿਜਾ ਕੇ ਭਾਖੜਾ ਨਹਿਰ ਰਿਉਣਾ ਦੇ ਨੇੜੇ ਜਾ ਕੇ ਨਹਿਰ ਸੁੱਟ ਦਿੱਤਾ ਸੀ, ਜਿਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ ਹਾਂਜੀ, ਅੱਜ ਸੁਖਪ੍ਰੀਤ ਸਿੰਘ ਦੀ ਗ੍ਰਿਫਤਾਰੀ ਪੈ ਗਈ ਹੈ ਜੀ।
ਅਰੈਸਟ ਪੈ ਗਈ?
ਕੋਈ ਬਰਾਮਦੀ ਵਗੈਰਾ ਵੀ ਹੋਈ ਹੈ ਕੋਈ?
ਹਾਂਜੀ, ਗ੍ਰਿਫਤਾਰੀ ਪੈ ਗਈ ਹੈ, ਅੱਗੇ ਉਹਦੀ ਪੁੱਛਗਿੱਛ ਜਾਰੀ ਹੈ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਵਜ੍ਹਾ ਰੰਜਿਸ਼ ਜ਼ਮੀਨੀ ਵਿਵਾਦ ਸੀ?
ਹਾਂਜੀ, ਹੁਣ ਤੱਕ ਦੀ ਤਫਤੀਸ਼ ਮੁਤਾਬਕ ਤਾਂ ਉਹ ਜ਼ਮੀਨੀ ਵਿਵਾਦ ਹੀ ਹੈ
ਇਹ ਸ਼ਰਾਬ ਪੀਣ ਦਾ ਵੀ ਆਦੀ ਸੀ ਉਹ, ਪਤਾ ਲੱਗਿਆ?
ਜੀ। ਬਾਕੀ ਤਫਤੀਸ਼ ਜਾਰੀ ਹੈ, ਅੱਗੇ ਡੂੰਘਾਈ ਨਾਲ ਤਫਤੀਸ਼ ਕਰਕੇ ਅਗਲੇ ਤੱਥ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ।
ਕੋਈ ਹੋਰ ਵੀ ਇਹਦੇ ਨਾਲ ਇਨਵੋਲਵ ਸੀ ਬੰਦਾ ਜਾਂ ਫਿਰ ਇਕੱਲਾ ਹੀ ਸੀ ਇਹ ਕੇਸ 'ਚ?
ਦੇਖੋ, ਹੁਣ ਤੱਕ ਇਕੱਲਾ ਹੀ ਸਾਹਮਣੇ ਆਇਆ, ਬਾਕੀ ਤਫਤੀਸ਼ ਦੌਰਾਨ ਜੇਕਰ ਕੋਈ ਹੋਰ ਗੱਲ ਆਈ ਸਾਹਮਣੇ ਤਾਂ ਕਾਰਵਾਈ ਕੀਤੀ ਜਾਊਗੀ।